ਤੇਰੇ ਕੰਮ ਨਿਕੰਮੇ, ਸਿੱਖਿਆ ਮੰਤਰੀ ਪੰਜਾਬ ਹਾਏ ਹਾਏ। ਸਮਾਜਿਕ ਸਿੱਖਿਆ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਾਡਾ ਹੱਕ, ਸਾਡਾ ਹੱਕ।
SST ਦੀਆਂ 1500 ਪੋਸਟਾਂ ਹੈ। ਇਹਨਾਂ 1500 ਪੋਸਟਾਂ 'ਚੋਂ ਜਿਹੜਾ ਇਹਨਾਂ ਨੇ ਮਾਸਟਰ ਕੇਡਰ ਦਾ ਪੇਪਰ ਲਿਆ 150 ਨੰਬਰ ਦਾ, ਉਹਦੇ ਵਿੱਚ ਪੂਰੇ ਜਿੰਨੇ ਸਬਜੈਕਟ ਤੇ ਉਹਨਾਂ 'ਚ ਮੇਰਾ ਪਹਿਲੇ ਨੰਬਰ ਤੇ ਹੋਇਆ, 141 ਨੰਬਰ ਹੈ ਮੇਰੇ। ਤੇ ਮੇਰੇ ਫਾਦਰ ਸਾਹਿਬ ਪੂਰੇ ਉਹਨੂੰ 12 ਸਾਲ ਹੋ ਗਏ ਤੇ ਮੇਰੀ ਮਾਤਾ ਬਿਮਾਰ ਰਹਿੰਦੇ ਤੇ ਉਹਨਾਂ ਦੇ ਨਾਲ ਮੈਂ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਹੈ।
ਤੋਂ TET ਕਲੀਅਰ ਹੈ ਤੇ ਇਹੀ ਅਸੀਂ ਮਾਨਸਿਕ ਪੀੜਾ ਭੋਗ ਰਹੇ ਹਾਂ। ਪਰੇਸ਼ਾਨੀ ਹੋ ਰਹੀ ਹੈ, ਸਾਡੇ ਪਰਿਵਾਰ ਨਾਲ ਆਏ ਹੋਏ ਹੈ, ਛੋਟੇ ਛੋਟੇ ਬੱਚੇ ਨਾਲ ਆਏ ਹੋਏ, ਅਸੀਂ ਉਹਨਾਂ ਨੂੰ ਨਾਲ ਲੈ ਕੇ ਆਏ।
ਰੋਸ ਜ਼ਾਹਿਰ ਕਰਨ ਵਾਲੇ ਇਹ ਨੇ ਉਹ ਉਮੀਦਵਾਰ ਜਿਹੜੇ ਅਧਿਆਪਕ ਲੱਗਣ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਦੇ ਬਾਵਜੂਦ ਸੜਕਾਂ ਤੇ ਰੁਲਣ ਲਈ ਮਜਬੂਰ ਨੇ। ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਇਹ ਸਮਾਜਿਕ ਸਿੱਖਿਆ ਦੇ ਅਧਿਆਪਕ ਨੇ, ਜਿਹੜੇ ਪੰਜਾਬ ਸਰਕਾਰ ਵੱਲੋਂ ਕੱਢੀਆਂ 6060 ਅਧਿਆਪਕ ਦੀਆਂ ਅਸਾਮੀਆਂ ਦੀ ਮੈਰਿਟ ਲਿਸਟ ਵਿੱਚ ਆਉਂਦੇ ਨੇ।
ਐਜੂਕੇਸ਼ਨ ਮਿਨਿਸਟਰ ਪੰਜਾਬ ਹਾਏ ਹਾਏ।
ਸਰਕਾਰ ਨੇ ਦੂਜੇ ਵਿਸ਼ਿਆਂ ਦੇ ਅਧਿਆਪਕਾਂ ਨੂੰ ਤਾਂ ਨਿਯੁਕਤੀ ਪੱਤਰ ਜਾਰੀ ਕਰ ਦਿੱਤੇ, ਪਰ ਸਮਾਜਿਕ ਸਿੱਖਿਆ ਵਿਸ਼ੇ ਦੇ ਅਧਿਆਪਕਾਂ ਨੂੰ ਨਹੀਂ ਦਿੱਤੇ, ਜਿਸ ਕਾਰਨ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਇਨ੍ਹਾਂ ਅਧਿਆਪਕਾਂ ਨੇ ਆਪਣੇ ਪਰਿਵਾਰਾਂ ਸਮੇਤ ਮੋਹਾਲੀ ਦੇ ਸਿੱਖਿਆ ਵਿਭਾਗ 'ਚ ਆਪਣਾ ਰੋਸ ਪ੍ਰਦਰਸ਼ਨ ਕੀਤਾ।
ਸਿੱਖਿਆ ਵਿਭਾਗ ਨੇ ਜਾਣਬੁੱਝ ਕੇ ਸਾਡੀਆਂ 1500 ਸਮਾਜਿਕ ਸਿੱਖਿਆ ਦੀਆਂ ਜਿਹੜੀਆਂ ਅਧਿਆਪਕਾਂ ਦੀਆਂ ਨੇ ਜੁਆਇਨਿੰਗ ਲੈਟਰ ਨੇ ਰੋਕ ਰੱਖੇ ਨੇਗੇ। ਹਾਲਾਂਕਿ ਸਾਡੇ ਸਾਰੀਆਂ ਲਿਸਟਾਂ ਜਿਹੜੀਆਂ ਕੰਪਲੀਟ ਹੋ ਚੁੱਕੀਆਂ ਨੇਗੀਆਂ, ਵਿਭਾਗ ਬਾਰ-ਬਾਰ ਬਹਾਨੇ ਲਾ ਕੇ ਸਾਨੂੰ ਟਾਲ ਮਟੋਲ ਕਰ ਰਿਹਾ, ਜਿਸ ਦੇ ਰੋਸ ਵਜੋਂ ਅਸੀਂ ਇੱਥੇ ਸਾਰੇ ਰੋਸ ਪ੍ਰਗਟ ਕਰਨ ਦੇ ਲਈ ਇੱਥੇ ਇਕੱਠੇ ਹੋਏ ਹਾਂ।
ਦਾ ਘਿਰਾਓ ਕਰਨ ਜਾ ਰਹੇ ਹਾਂਗੇ। ਅਸੀਂ ਉਰੇ ਆਏ ਹਾਂ, ਅਸੀਂ ਆਪਣੇ ਨਿਯੁਕਤੀ ਪੱਤਰ ਲੈ ਕੇ ਜਾਵਾਂਗੇ, ਲਿਸਟਾਂ ਪਵਾ ਕੇ ਜਾਵਾਂਗੇ। ਸਾਨੂੰ ਮਰਨਾ ਮਨਜ਼ੂਰ ਆ ਪਰ ਪਿੱਛੇ ਹਟਣਾ ਮਨਜ਼ੂਰ ਨਹੀਂ।
ਜਦੋਂ ਇਸ ਸੰਬੰਧੀ ਸਿੱਖਿਆ ਵਿਭਾਗ ਦੇ ਡਿਪਟੀ ਡਾਇਰੈਕਟਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਹਾਈ ਕੋਰਟ ਵੱਲੋਂ ਭਰਤੀ ਪ੍ਰਕਿਰਿਆ ਤੇ ਰੋਕ ਲਗਾਉਣ ਕਹਿ ਕੇ ਪੱਲਾ ਝਾੜ ਲਿਆ। ਇੰਨਾ ਹੀ ਨਹੀਂ, ਉਹਨਾਂ ਨੂੰ ਇਹ ਵੀ ਸਪਸ਼ਟ ਪਤਾ ਨਹੀਂ ਸੀ ਕਿ ਰੋਕ ਕਿਸ ਕਾਰਨ ਲੱਗੀ ਹੈ ਅਤੇ ਮਹਿਕਮਾ ਇਸ ਬਾਰੇ ਕੀ ਕਰ ਰਿਹਾ ਹੈ।
ਉਹ ਕੁਐਸਚਨ ਦੇ ਉੱਪਰ ਉਹਨੇ ਸਵਾਲ ਉਠਾਇਆ ਵੀ ਇਹ ਕੁਐਸਚਨ ਜਿਹੜਾ ਮੇਰਾ ਆਨਸਰ ਠੀਕ ਹੈ ਜਾਂ ਠੀਕ ਨਹੀਂ, ਉਹਦਾ ਫੈਸਲਾ ਇਹ ਕੋਰਟ 'ਚ ਹੋਣਾ।
ਤੇ ਡਿਪਾਰਟਮੈਂਟ ਵੱਲੋਂ ਕੀ ਪੱਖ ਰੱਖਿਆ ਗਿਆ, ਕੋਈ ਕਾਰਵਾਈ ਚੱਲ ਰਹੀ ਹੈ ਪੈਰਵੀ?
ਡਿਪਾਰਟਮੈਂਟ ਵੱਲੋਂ ਪੱਖ ਰੱਖਿਆ ਗਿਆ, ਜਵਾਬ ਦਾ ਦਿੱਤਾ ਸੀਗਾ ਤੇ ਕੋਰਟ ਨੇ ਅਗਲੀ ਪੇਸ਼ੀ ਪਾਈ ਹੈ। ਅਗਲੀ ਪੇਸ਼ੀ
ਕੁਐਸਚਨ ਕਿਹੜਾ ਹੈ, ਇਹਦਾ ਨਹੀਂ ਪਤਾ ਤੁਹਾਨੂੰ?
ਨਹੀਂ, ਕੁਐਸਚਨ ਤੁਸੀਂ ਦਿੱਤਾ ਹੈ ਕੋਰਟ 'ਚ।
ਨਹੀਂ, ਕਿਹੜਾ ਕੁਐਸਚਨ ਤੇ ਕਿਹੜਾ ਆਬਜੈਕਸ਼ਨ ਲਾਇਆ ਇਸ ਚੀਜ਼ ਦਾ?
ਨਹੀਂ, ਇਹ ਤਾਂ ਇੱਕ ਕੁਐਸਚਨ ਹੈਗਾ ਕੋਈ ਇਹਦਾ ਨਾਗਰਿਕ ਸ਼ਾਸਤਰ ਦਾ ਕੁਐਸਚਨ ਹੈਗਾ, ਉਹਦੇ ਤੇ ਲੱਗਿਆ ਹੋਇਆ।
ਤੇ ਕਦੋਂ ਤੱਕ ਇਹ ਸੰਭਾਵਨਾ ਜਿਹੜੀ ਇਹ ਹੋ ਜੂ ਮਸਲਾ?
ਜਿੱਦਣ ਸਾਡੇ ਦੇਖੋ ਹੁਣ ਕੋਰਟ 'ਚ ਪੇਸ਼ੀ ਹੈਗੀ ਹੈ, ਜਿੱਦਣ ਕੋਰਟ ਦੇ ਵਿੱਚ ਮਾਨਯੋਗ ਕੋਰਟ ਨੇ ਫੈਸਲਾ ਕਰਿਆ, ਉਸ ਅਨੁਸਾਰ ਅਸੀਂ ਕਰਾਂਗੇ ਕਾਰਵਾਈ।
ਅਧਿਆਪਕਾਂ ਨੇ ਕਿਹਾ ਕਿ ਜੇਕਰ ਸਰਕਾਰ ਉਹਨਾਂ ਨੂੰ ਛੇਤੀ ਨਿਯੁਕਤੀ ਪੱਤਰ ਨਹੀਂ ਦਿੰਦੀ ਤਾਂ ਉਹ ਸੰਘਰਸ਼ ਹੋਰ ਤਿੱਖਾ ਕਰਨਗੇ, ਜਿਸ ਦੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਇਨਕਲਾਬ।
ਜੇ ਇਹਨੇ ਸਾਡੀ ਗੱਲ ਨਹੀਂ ਸੁਣਦੇ, ਫਿਰ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ, ਠੀਕ ਹੈ। ਇਹ ਵੀ ਹੋ ਸਕਦਾ ਕੱਲ੍ਹ ਨੂੰ ਜੇ ਵੀ ਕੋਈ ਮੀਨਸ ਜੇ ਵੀ ਸਾਡੇ ਕੋਈ ਸਾਥੀ ਦਾ ਨੁਕਸਾਨ ਹੁੰਦਾ, ਇਹਦੇ ਪੁਰਜੋਰ ਮੈਂ ਗੱਲ ਦਾਅਵਾ ਕਰਦਾ ਕਿ ਪੰਜਾਬ ਸਰਕਾਰ ਤੇ ਡਿਪਾਰਟਮੈਂਟ ਹੀ ਜ਼ਿੰਮੇਵਾਰ ਹੋਊਗਾ।
ਸਾਡਾ ਹੱਕ, ਸਾਡਾ ਹੱਕ।
ਸੂਤਰਾਂ ਮੁਤਾਬਕ ਇਨ੍ਹਾਂ ਅਧਿਆਪਕਾਂ ਦੀ ਭਰਤੀ ਸੰਬੰਧੀ ਲੱਗੀ ਰੋਕ ਦੀ ਸੁਣਵਾਈ ਹਾਈ ਕੋਰਟ 'ਚ 16 ਨਵੰਬਰ ਨੂੰ ਹੈ, ਜਿਸ ਤੇ ਪੰਜਾਬ ਸਰਕਾਰ ਦੇ ਪੱਖ ਤੋਂ ਬਾਅਦ ਹੀ ਇਨ੍ਹਾਂ ਅਧਿਆਪਕਾਂ ਦੇ ਭਵਿੱਖ ਦਾ ਫੈਸਲਾ ਆਵੇਗਾ ਅਤੇ ਦੇਖਣਾ ਹੋਵੇਗਾ ਕਿ ਸਰਕਾਰ ਕੀ ਰੁਖ ਅਖਤਿਆਰ ਕਰਦੀ ਹੈ। ਪੰਜਾਬ ਸਰਕਾਰ ਵੱਲੋਂ ਭਰਤੀ ਕੀਤੇ ਜਾ ਰਹੇ 6060 ਅਧਿਆਪਕਾਂ ਵਿੱਚੋਂ 1500 ਸਮਾਜਿਕ ਸਿੱਖਿਆ ਅਧਿਆਪਕਾਂ ਦੀ ਫਾਈਨਲ ਮੈਰਿਟ ਸੂਚੀ ਜਾਰੀ ਨਾ ਕਰਨ ਨੂੰ ਲੈ ਕੇ ਕੱਲ੍ਹ ਸ਼ਾਮ ਅਧਿਆਪਕ ਯੋਗਤਾ ਟੈਸਟ ਪਾਸ ਯੂਨੀਅਨ ਪੰਜਾਬ ਵੱਲੋਂ ਸਿੱਖਿਆ ਵਿਭਾਗ ਦਫ਼ਤਰ ਅੱਗੇ ਧਰਨਾ ਦੇ ਕੇ ਘਿਰਾਓ ਕੀਤਾ ਗਿਆ। ਇਸ ਦੌਰਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਸਿੱਖਿਆ ਵਿਭਾਗ ਵੱਡੇ ਪੱਧਰ ਤੇ ਸਮਾਜਿਕ ਸਿੱਖਿਆ ਬੇਰੁਜ਼ਗਾਰ ਉਮੀਦਵਾਰਾਂ ਨਾਲ ਬੇਇਨਸਾਫੀ ਕਰ ਰਿਹਾ ਹੈ। ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀ ਜਾਣਬੁੱਝ ਕੇ ਕੋਰਟ ਕੇਸਾਂ ਦਾ ਹਵਾਲਾ ਦੇ ਰਹੇ ਨੇ, ਜਦਕਿ ਸੱਚਾਈ ਇਹ ਹੈ ਕਿ ਮਾਣਯੋਗ ਹਾਈ ਕੋਰਟ ਵੱਲੋਂ ਭਰਤੀ ਪ੍ਰਕਿਰਿਆ ਤੇ ਕਿਸੇ ਤਰ੍ਹਾਂ ਦੀ ਰੋਕ ਨਹੀਂ ਲਾਈ ਗਈ ਹੈ। ਯੂਨੀਅਨ ਦੀ ਮੰਗ ਹੈ ਕਿ ਸਿੱਖਿਆ ਵਿਭਾਗ ਜਲਦੀ ਹੀ ਇਸ ਸਮੱਸਿਆ ਦਾ ਹੱਲ ਕਰੇ। ਜਦਕਿ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਅਧਿਆਪਕਾਂ ਨੂੰ ਭਰੋਸਾ ਦਿਵਾਇਆ ਹੈ ਕਿ ਕੁਝ ਹੀ ਦਿਨਾਂ 'ਚ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰ ਦਿੱਤਾ ਜਾਵੇਗਾ ਅਤੇ ਜਲਦੀ ਹੀ ਨਿਯੁਕਤੀ ਪੱਤਰ ਜਾਰੀ ਕਰ ਦਿੱਤੇ ਜਾਣਗੇ।
ਸਮਾਜਿਕ ਸਿੱਖਿਆ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਇਨਕਲਾਬ ਜਿੰਦਾਬਾਦ, ਇਨਕਲਾਬ।